ਬਿਨਾਂ ਲਾਗਤ ਦਾ ਧੰਦਾ ਹੈ ਬਾਬਾ ਗਿਰੀ। ਦੋਸਤੋ, ਆਪਾਂ ਇੱਕ ਤੁਹਾਨੂੰ ਲੇਖ ਸੁਣਾਉਣੇ ਆ। ਲੇਖ ਹੈ ਬਿਨਾਂ ਲਾਗਤ ਦਾ ਧੰਦਾ ਹੈ ਬਾਬਾ ਗਿਰੀ। ਦੋਸਤੋ, ਆਪਣਾ ਕਾਰੋਬਾਰ, ਆਪਣੀ ਕਬੀਲਦਾਰੀ ਚਲਾਉਣ ਦੇ ਲਈ ਲੋਕ ਬਹੁਤ ਕੁਛ ਕਰਦੇ। ਇਸ ਲੇਖ ਦੇ ਵਿੱਚ ਲਿਖਿਆ ਕਿ ਆਪਣੀ ਜ਼ਿੰਦਗੀ ਦੇ ਲਈ, ਜ਼ਿੰਦਗੀ ਦੇ ਵਿੱਚ ਪੈਸਾ ਕਮਾਉਣ ਲਈ ਲੋਕ ਬਹੁਤ ਕੁਛ ਕਰਦੇ ਹਨ। ਲੋਕਾਂ ਨੂੰ ਬਹੁਤ ਕੁਛ ਕਰਨਾ ਪੈਂਦਾ। ਕੋਈ ਨੌਕਰੀ ਕਰਦਾ, ਕੋਈ ਛੋਟਾ ਵਪਾਰ ਕਰਦਾ, ਕੋਈ ਦਿਹਾੜੀ ਕਰਦਾ, ਕੋਈ ਖੇਤੀ ਕਰਦਾ। ਅਤੇ ਲੇਖਕ ਕਹਿੰਦਾ ਫਿਰ ਵੀ ਕਈ ਵਾਰੀ ਚੰਗੀ ਤਰ੍ਹਾਂ ਗੁਜ਼ਾਰਾ ਨਹੀਂ ਹੁੰਦਾ। ਪਰ ਕਹਿੰਦੇ ਵੀ ਇਸ ਦੇ ਬਾਵਜੂਦ ਇੱਕ ਅਜਿਹਾ ਧੰਦਾ ਹੈ ਬਾਬਾ ਗਿਰੀ, ਬਾਬਾ ਗਿਰੀ, ਜਿਸ ਵਿੱਚ ਬਿਨਾਂ ਲਾਗਤ ਲਗਾਏ ਕਰੋੜਾਂ ਰੁਪਏ ਦਾ ਫਾਇਦਾ ਹੈ। ਬਸ ਕਹਿੰਦੇ ਕਿਸੇ ਦਰੱਖਤ ਹੇਠਾਂ ਆਸਣ ਲਗਾ ਕੇ ਬੈਠ ਜਾਓ ਅਤੇ ਆਉਣ ਜਾਣ ਵਾਲੇ ਨੂੰ ਆਸ਼ੀਰਵਾਦ ਦੇਣ ਲੱਗੋ, ਕੁਝ ਗਿਆਨ ਦੀਆਂ ਗੱਲਾਂ ਕਹਿਣ ਲੱਗ ਜਾਓ, ਦੱਸਣ ਲੱਗ ਜਾਓ ਕੁਛ ਗਿਆਨ ਦੀਆਂ ਗੱਲਾਂ। ਬਸ ਫੇਰ ਦੇਖਦੇ ਹੀ ਦੇਖਦੇ ਕਹਿੰਦੇ ਤੁਹਾਡੀ ਆਸੇ ਪਾਸੇ ਬਹੁਤ ਚਰਚਾ ਹੋ ਜੂਗੀ, ਆਸੇ ਪਾਸੇ ਕਹਿੰਦੇ ਬਹੁਤ ਮਸ਼ਹੂਰੀ ਹੋ ਜੂਗੀ। ਕਿਸੇ ਨੂੰ ਭਭੂਤੀ ਦਿਓ, ਕਿਸੇ ਦੇ ਮਨ ਦੀ ਗੱਲ ਦੱਸ ਦਿਓ। ਕਹਿੰਦੇ ਅੱਜ ਕੱਲ੍ਹ ਲੋਕਾਂ ਦੇ ਮਨ ਦੀ ਗੱਲ ਦੱਸਣੀ ਕਹਿੰਦੇ ਕੋਈ ਬਾਹਲੀ ਔਖੀ ਨਹੀਂ, ਕਿਉਂਕਿ ਹਰੇਕ ਬੰਦਾ ਪੈਸਾ ਕਮਾਉਣਾ ਚਾਹੁੰਦਾ ਅਤੇ ਪੈਸਾ ਹਰੇਕ ਬੰਦਾ ਕਮਾ ਨਹੀਂ ਸਕਦਾ। ਹਰੇਕ ਚਾਹੁੰਦਾ ਪਰ ਹਰੇਕ ਕਮਾ ਨਹੀਂ ਸਕਦਾ। ਅਤੇ ਉਸਦੇ ਮਨ ਦੀ ਗੱਲ ਦੱਸ ਦਿਓ ਵੀ ਪੈਸਾ ਤੇਰੇ ਕੋਲ ਆਉਂਦਾ ਬਹੁਤ ਹੈ ਪਰ ਖੜ੍ਹਦਾ ਨਹੀਂ, ਤੂੰ ਪੈਸਾ ਕਮਾਉਣਾ ਚਾਹੁੰਦਾ ਪਰ ਪੈਸਾ ਕਮਾਇਆ ਨਹੀਂ ਜਾਂਦਾ। ਅਤੇ ਕਹਿੰਦੇ ਇੰਨਾ ਕਹਿਣ ਦੀ ਦੇਰ ਹੈ, ਹਰ ਇੱਕ ਬੰਦਾ ਫਿਰ ਮਤਲਬ ਵੀ ਉਹਦੇ ਵੱਸ ਵਿੱਚ ਹੋ ਜਾਂਦਾ। ਜਿਹੜਾ ਇਹ ਕਹਿੰਦਾ ਵੀ ਤੂੰ ਪੈਸਾ ਕਮਾਉਣਾ ਬਹੁਤ ਚਾਹੁੰਦਾ ਪਰ ਉਹਨਾਂ ਕਮਾਇਆ ਨਹੀਂ ਜਾ ਸਕਦਾ, ਜਿਹੜੇ ਕਮਾਉਂਦਾ, ਜਿਹੜਾ ਪੈਸਾ ਆਉਂਦਾ ਤੇਰੇ ਕੋਲ ਖੜ੍ਹਦਾ ਨਹੀਂ, ਇਹ ਗੱਲਾਂ ਕਹਿਣ ਦੀ ਲੋੜ ਹੈ। ਕਹਿੰਦੇ ਫਿਰ ਬੰਦਾ ਉਸੇ ਦੇ ਹੋ ਜਾਂਦਾ ਹੈ ਨਾ। ਅਤੇ ਉਸਦੇ ਕਹਿੰਦਾ ਸਿਰ ਦੇ ਉੱਤੇ ਹੱਥ ਰੱਖ ਦਿਓ ਅਤੇ ਉਸਨੂੰ ਨਾਰੀਅਲ ਜਾਂ ਕੁਛ ਹੋਰ ਦੇ ਦਿਓ, ਫੁੱਲ ਦੇ ਦਿਓ, ਨਾਰੀਅਲ ਦੇ ਦਿਓ ਅਤੇ ਉਸਦੇ ਸਿਰ 'ਤੇ ਹੱਥ ਰੱਖ ਦਿਓ। ਅਤੇ ਕਹਿੰਦੇ ਜੇਕਰ ਕੁਝ ਲੋਕਾਂ ਨੂੰ ਤੁਹਾਡੀ ਆਖੀ ਗੱਲ ਠੀਕ ਲੱਗੀ ਸਾਰਿਆਂ ਨੂੰ 100% ਨਹੀਂ ਲੱਗਦੀ ਹੁੰਦੀ, ਪਰ ਕਹਿੰਦੇ ਕੁਝ ਕੁ ਲੋਕਾਂ ਨੂੰ ਸੰਤਾਂ ਦੀ ਆਖੀ ਗੱਲ ਠੀਕ ਲੱਗਦੀ ਹੈ, ਠੀਕ ਹੋ ਜਾਂਦੀ, ਕੁਦਰਤ ਕੰਨੀ ਹੋ ਜਾਂਦੀ ਹੁੰਦੀ ਹੈ। ਪਰ ਉਹਨਾਂ ਨੂੰ ਐਂ ਲੱਗਦਾ ਹੁੰਦਾ ਵੀ ਸਾਨੂੰ ਸੰਤਾਂ ਨੇ ਕਿਹਾ ਸੀ ਤਾਂ ਇਹ ਹੋਇਆ ਨਾ। ਉਹ ਕੁਦਰਤ ਕੰਨੀ ਹੋਈ ਕੋਈ ਨਾ ਕੋਈ ਗੱਲ ਜਿਹੜੀ ਕਾਮਯਾਬੀ ਆਪਾਂ ਨੂੰ ਮਿਲਣੀ ਹੁੰਦੀ ਹੈ ਵੈਸੇ ਹੀ ਆਪਣੀ ਮਿਹਨਤ ਸਦਕਾ। ਆਪਾਂ ਆਪਣੀ ਮਿਹਨਤ ਭੁੱਲ ਜਾਂਦੇ ਵੀ ਇਹਦੇ ਵਿੱਚ ਆਪਾਂ ਕੀ ਕੀਤਾ ਸੀ ਨਾ, ਕਿੰਨੀ ਮਿਹਨਤ ਕੀਤੀ ਸੀ। ਤਾਂ ਫਿਰ ਉੱਥੇ ਕੀ ਹੈ, ਜੇ ਕਿਸੇ ਸੰਤ ਨੇ, ਸਾਧ ਸੰਤ ਨੇ ਇਹੋ ਜਿਹਾ ਕੁਛ ਕਹਿ ਤਾ ਵੀ ਤੈਨੂੰ ਕਾਮਯਾਬੀ ਮਿਲੂ, ਜਾਂ ਤੇਰੇ ਉਹਦੇ ਸਿਰ 'ਤੇ ਹੱਥ ਰੱਖਤਾ ਜਾਂ ਉਹਨੂੰ ਫੁੱਲ ਜਾਂ ਨਾਰੀਅਲ ਦੇ ਦੇ, ਤਾਂ ਫਿਰ ਸਾਡੇ ਮਨ ਦੇ ਵਿੱਚ ਉਹ ਗੱਲ ਘਰ ਜਾਂਦੀ ਹੈ। ਵੈਸੇ ਵੀ ਅਸੀਂ ਆਪਦੀ ਕਾਮਯਾਬੀ ਲਈ ਹੱਥ ਪੈਰ ਤਾਂ ਮਾਰਦੇ ਹੀ ਰਹਿੰਦੇ ਹਾਂ, ਕੋਈ ਨਾ ਕੋਈ ਯਤਨ ਕਰਦੇ ਰਹਿੰਦੇ ਹਾਂ, ਅਤੇ ਉਹ ਅਸੀਂ ਭੁੱਲ ਜਾਂਦੇ ਵੀ ਅਸੀਂ ਇਹਦੇ ਲਈ ਕੀ ਘਾਲਣਾ ਘਾਲੀ ਹੈ। ਤਾਂ ਅਸੀਂ ਕਹਿ ਦਿੰਦੇ ਹਾਂ ਫਿਰ ਯਾਰ ਇਹ ਤਾਂ ਸੰਤਾਂ ਨੇ ਸਾਨੂੰ ਆਸ਼ੀਰਵਾਦ ਦਿੱਤਾ ਸੀ ਤਾਂ ਹੋ ਗਿਆ ਨਾ, ਯਾਨੀ ਕਿ ਤਾਂ ਸਾਨੂੰ ਕਾਮਯਾਬੀ ਮਿਲ ਗਈ। ਕਹਿੰਦੇ ਵੀ ਜੇਕਰ ਕੁਝ ਲੋਕਾਂ ਨੂੰ ਤੁਹਾਡੀ ਆਖੀ ਹੋਈ ਗੱਲ ਸੂਤ ਲੱਗੀ, ਸੂਤ ਬੈਠੀ, ਅਤੇ ਇਤਫਾਕਨ ਕਹਿੰਦੇ ਉਹ ਕਾਮਯਾਬੀ ਹੋ ਗਏ, ਇਤਫਾਕਨ ਮੰਨ ਲਈ ਕੁਦਰਤ ਹੈ ਨਾ ਵੀ ਉਹ ਕਾਮਯਾਬੀ ਹੋ ਗਏ, ਤਾਂ ਸਮਝੋ ਕਹਿੰਦੇ ਤੁਹਾਡਾ ਕੰਮ ਬਣ ਗਿਆ, ਯਾਨੀ ਕਿ ਤੁਸੀਂ ਬਾਬਾ ਬਣਨ ਦੇ ਵਿੱਚ ਕਾਮਯਾਬ ਹੋ ਗਏ। ਕਿਉਂਕਿ ਜਿਨ੍ਹਾਂ ਲੋਕਾਂ ਦਾ ਤੁਹਾਡੇ ਕਹਿਣ ਮੁਤਾਬਕ ਕੁਛ ਫਾਇਦਾ ਹੋ ਗਿਆ, ਤਾਂ ਉਹਨਾਂ ਨੇ ਫਿਰ ਕਰੋੜਾਂ ਤੱਕ ਲੋਕ ਗੱਲ ਪਹੁੰਚਾਉਣੀ ਹੈ। ਅਤੇ ਫਿਰ ਉਹ ਹੌਲੀ ਹੌਲੀ ਕਹਿੰਦੇ ਵੀ ਇਸ ਤਰ੍ਹਾਂ ਭੀੜ ਜੁੜਨੀ ਸ਼ੁਰੂ ਹੋ ਜਾਂਦੀ ਹੈ। ਜਦੋਂ ਭੀੜ ਆਉਣੀ ਸ਼ੁਰੂ ਹੋ ਗਈ ਤਾਂ ਫਿਰ ਕਹਿੰਦੇ ਵੀ ਬਾਬਾ ਗਿਰੀ ਚੱਲ ਪਈ। ਕਹਿੰਦੇ ਹੌਲੀ ਹੌਲੀ ਤੁਸੀਂ ਆਪਣਾ ਆਸ਼ਰਮ ਬਣਾ ਲਓ। ਜਦੋਂ ਭੀੜ ਜੁੜਨੀ ਸ਼ੁਰੂ ਹੋ ਗਈ, ਬਣਾ ਲਓ, ਕਥਾ ਸੁਣਾਉਣ ਲੱਗੋ। ਕਥਾ ਦੇ ਨਾਲ ਲੋਕ ਫਿਰ ਜਦੋਂ ਕਥਾ ਸੁਣਦੇ ਨਾ ਬਹਿ ਕੇ, ਫਿਰ ਕਹਿੰਦੇ ਬਾਬਾ ਬੜਾ ਵਧੀਆ ਯਾਰ। ਕਹਿੰਦੇ ਕਥਾ ਸੁਣਾਉਣ ਲੱਗੋ, ਲੋਕਾਂ ਦੀ ਭੀੜ ਕਹਿੰਦੇ ਆਪਣੇ ਆਪ ਤੁਹਾਡੇ ਪ੍ਰਵਚਨ ਵਿੱਚ ਇਕੱਠੀ ਹੋਣ ਲੱਗੇਗੀ। ਜਦ ਭੀੜ ਇਕੱਠੀ ਹੋਵੇਗੀ ਤਾਂ ਉਹ ਦਾਨ ਦਕਸ਼ਣਾ ਵੀ ਦੇਵੇਗੀ। ਫਿਰ ਕਹਿੰਦੇ ਦਾਨ ਵੀ ਕਰੂਗੀ ਉਹ। ਜਦੋਂ ਭੀੜ ਇਕੱਠੀ ਹੋਣ ਲੱਗੀ ਤਾਂ ਚੱਲ ਪਿਆ ਫਿਰ ਬਾਬਾ ਗਿਰੀ ਦਾ ਧੰਦਾ। ਅਤੇ ਦਾਨ ਦਕਸ਼ਣਾ ਵੀ ਦੇਵੇ। ਕਦੇ ਕੋਈ ਕਹਿੰਦੇ ਵੱਡਾ ਆਦਮੀ ਤੁਹਾਡੇ ਪੰਜੇ ਵਿੱਚ ਫਸ ਗਿਆ, ਜਿਹੜਾ ਬਾਬਾ ਬਣਿਆ ਉਹਦੀ ਗੱਲ ਹੈ ਵੀ ਜੇ ਕਦੇ ਵੱਡਾ ਆਦਮੀ ਬਾਬੇ ਦੇ ਪੰਜੇ ਵਿੱਚ ਫਸ ਗਿਆ ਤਾਂ ਕਹਿੰਦੇ ਉਹ ਆਸ਼ਰਮ ਨੂੰ ਮਹਿਲ ਨੁਮਾ ਬਣਾ ਦੇਵੇਗਾ। ਬਾਕੀ ਗੱਲ ਸਹੀ, ਸਹੀ ਗੱਲ ਹੈ, ਇਸ ਤਰ੍ਹਾਂ ਹੀ ਹੁੰਦਾ ਅੱਜ ਕੱਲ੍ਹ। ਜੇਕਰ ਧੰਦਾ ਜੰਮ ਕੇ ਚੱਲ ਪਿਆ ਤਾਂ ਤੁਸੀਂ ਆਪਣੇ ਆਸ਼ਰਮ ਨੂੰ 5 ਸਟਾਰ ਹੋਟਲ ਵੀ ਬਣਾ ਸਕਦੇ ਹੋ। ਯਕੀਨ ਨਾ ਹੋਵੇ ਤਾਂ ਕਹਿੰਦੇ ਆਸ਼ਾਰਾਮ ਬਾਪੂ ਨੂੰ ਦੇਖ ਲਵੋ, ਉਹ ਵੀ ਇਸ ਤਰ੍ਹਾਂ ਹੀ ਬਾਬਾ ਬਣਿਆ ਸੀ। ਕਹਿੰਦੇ ਯਕੀਨ ਨਾ ਹੋਵੇ ਤਾਂ ਆਸ਼ਾਰਾਮ ਬਾਪੂ ਨੂੰ ਹੀ ਦੇਖ ਲਵੋ। ਕਿੱਥੇ ਤਾਂ ਉਹ ਪਾਕਿਸਤਾਨ ਤੋਂ ਗੁਜਰਾਤ ਆ ਕੇ ਤਾਂਗਾ ਚਲਾਉਂਦਾ ਸੀ, ਤਾਂਗਾ ਚਲਾਇਆ ਕਰਦਾ ਸੀ ਅਤੇ ਹੋਰ ਧੰਦਿਆਂ ਵਿੱਚ ਵੀ ਹੱਥ ਅਜਮਾਇਆ ਸੀ, ਚਾਹ ਬਣਾਉਂਦਾ ਸੀ ਸੜਕ ਦੇ ਕਿਨਾਰੇ ਖੜ੍ਹ ਕੇ, ਹੋਰ ਵੀ ਉਹਨੇ ਬਹੁਤ ਕੰਮ ਕੀਤੇ ਸੀ। ਪਰ ਕਹਿੰਦੇ ਬਾਅਦ ਵਿੱਚ ਉਹਨਾਂ ਦੇ ਅੰਦਰ ਭਗਵਾਨ ਬਣਨ ਦੀ ਇੱਛਾ ਨੇ ਜਨਮ ਲਿਆ।
ਭਗਵਾਨ ਬਣੇ ਆਸ਼ਾਰਾਮ ਨੇ ਅਹਿਮਦਾਬਾਦ ਤੋਂ ਕੁਝ ਕਿਲੋਮੀਟਰ ਦੂਰ ਮੋਟੇਰਾ ਕਸਬੇ ਵਿੱਚ ਆਪਣਾ ਆਸ਼ਰਮ ਖੋਲ੍ਹ ਲਿਆ। ਕਹਿੰਦੇ ਹੌਲੀ ਹੌਲੀ ਆਸ਼ਾਰਾਮ ਲੋਕਾਂ ਦਾ ਕਹਿੰਦੇ ਬਾਪੂ ਬਣ ਗਿਆ, ਲੋਕ ਉਹਨੂੰ ਬਾਪੂ ਕਹਿਣ ਲੱਗ ਗਏ। ਇਹ ਪੱਕੀ ਗੱਲ ਹੈ, ਘਰੇ ਪਿਓ ਨੂੰ ਪਿਓ ਕੋਈ ਨਾ ਕਹੇ, ਇਹਨਾਂ ਨੂੰ ਪਿਓ ਕਹਿੰਦੇ ਕੰਜਰ ਲੋਕ ਬਾਬਿਆਂ ਨੂੰ, ਜਿਵੇਂ ਆਹ ਬਲਾਤਕਾਰੀ ਨੂੰ ਕਹਿੰਦੇ ਪਿਤਾ ਜੀ ਕਹਿੰਦੇ ਨੇ ਨਾ। ਤੇ ਘਰ ਵਾਲੇ ਜਿਨ੍ਹਾਂ ਨੇ ਜਨਮ ਦਿੱਤਾ ਹੁੰਦਾ, ਜਿਨ੍ਹਾਂ ਨੇ ਬਹੁਤ ਦੁੱਖ ਤਕਲੀਫਾਂ ਝੱਲੀਆਂ ਹੁੰਦੀਆਂ ਨੇ, ਉਹ ਪਿਓ ਨੂੰ ਕਦੇ ਪਿਓ ਨਹੀਂ ਕਹਿੰਦੇ, ਪਿਤਾ ਜੀ ਨਹੀਂ ਕਹਿੰਦੇ, ਤੇ ਉਹ ਬਲਾਤਕਾਰੀਆਂ ਨੂੰ ਪਿਤਾ ਜੀ ਕਹਿੰਦੇ ਨੇ। ਉਹ ਕਹਿੰਦੇ ਵੀ ਆਸ਼ਾ ਰਾਮ ਨੇ ਜਦੋਂ ਆਪਣਾ ਬਾਪੂ ਆਸ਼ਾ ਰਾਮ ਨੇ ਕਹਿੰਦੇ ਜਦੋਂ ਆਪਣਾ ਆਸ਼ਰਮ ਖੋਲ੍ਹਿਆ ਸੀ, ਤਾਂ ਉੱਥੇ ਕਹਿੰਦੇ ਜਦੋਂ ਮਤਲਬ ਵੀ ਲੋਕ ਜਾਣ ਲੱਗੇ ਤਾਂ ਹੌਲੀ ਹੌਲੀ ਤਾਂ ਆਸ਼ਾ ਰਾਮ ਕਹਿੰਦੇ ਲੋਕਾਂ ਦਾ ਬਾਪੂ ਬਣ ਗਿਆ। ਬਾਕੀ ਸੀ ਗੱਲ, ਅੱਜ ਕਹਿੰਦਾ ਸੰਸਾਰ ਭਰ ਵਿੱਚ ਉਸਦੇ 400 ਆਸ਼ਰਮ ਨੇ, ਦੇਖ ਲਓ ਹੈ ਨਾ, ਤੇ 40 ਗੁਰੂਕੁਲ, ਤੇ ਦੁਨੀਆ ਭਰ ਵਿੱਚ ਕਹਿੰਦਾ ਲਗਭਗ 3 ਕਰੋੜ ਭਗਤ ਹਨ ਉਸ ਆਸ਼ਾਰਾਮ ਬਾਪੂ ਦੇ। ਬਾਬਿਆਂ ਦੀ ਜੇ ਕੁੰਡਲੀ ਖੰਗਾਲਣ ਤੇ ਕਹਿੰਦੇ ਇਹ ਸਾਬਤ ਹੋ ਜਾਂਦਾ ਹੈ ਕਿ ਬਿਨਾਂ ਕਿਸੇ ਲਾਗਤ ਦੇ ਅਰਬਾਂ ਰੁਪਏ ਦੀ ਧਨ ਦੌਲਤ ਕਮਾਈ ਜਾ ਸਕਦੀ ਹੈ। ਉੱਤਰ ਪ੍ਰਦੇਸ਼ ਦੇ ਹਾਥਰਸ ਵਿੱਚ ਨਰਾਇਣ ਸਾਕਾਰ ਹਰੀ ਉਰਫ ਭੋਲੇਨਾਥ, ਭੋਲੇ ਬਾਬੇ ਉਰਫ ਭੋਲੇ ਬਾਬੇ ਦੇ ਕੋਲ 100 ਕਰੋੜ ਰੁਪਏ ਤੋਂ ਵੱਧ ਦੀ ਜਾਇਦਾਦ ਹੈ। ਕਹਿੰਦੇ ਅਮੀਰ ਬਾਬਿਆਂ ਦੀ ਲੜੀ ਵਿੱਚ ਰਾਮਦੇਵ ਅਤੇ ਸਤਿਗੁਰੂ ਜੱਗੀ ਵਾਸੂਦੇਵ ਦਾ ਨਾਂ ਵੀ ਕਹਿੰਦੇ ਸਭ ਤੋਂ ਉੱਪਰ ਆਉਂਦਾ। ਇਹਨਾਂ ਦਾ ਨਾਂ ਕਹਿੰਦਾ ਵੀ ਸਭ ਤੋਂ ਉੱਪਰ ਆਉਂਦਾ। ਅਜਿਹੇ ਹੋਰ ਵੀ ਅਧਿਆਤਮਿਕ ਗੁਰੂ ਅਤੇ ਬਾਬੇ ਹਨ ਜਿਹੜੇ ਬੇਹਿਸਾਬੀ ਜਾਇਦਾਦ ਦੇ ਮਾਲਕ ਹਨ। ਇਹਨਾਂ ਦੇ ਕਹਿੰਦੇ ਅੱਗੇ ਤਾਂ ਵੱਡੇ ਵੱਡੇ ਉਦਯੋਗਪਤੀ ਵੀ ਫੇਲ ਹੋ ਜਾਂਦੇ ਨੇ। ਇੰਨਾ ਕਹਿੰਦੇ ਇਹਨਾਂ ਦੀ ਜਾਇਦਾਦ ਹੁੰਦੀ ਹੈ ਵੀ ਵੱਡੇ ਵੱਡੇ ਜਿਹੜੇ ਕਾਰੋਬਾਰੀ ਉਦਯੋਗਪਤੀ, ਜਿਵੇਂ ਅਡਾਨੀ ਅੰਬਾਨੀ ਵਰਗੇ ਜਾਂ ਹੋਰ ਇਹੋ ਜਿਹੇ, ਮਤਲਬ ਕਿ ਉਹ ਵੀ ਕਹਿੰਦੇ ਫੇਲ ਹੋ ਜਾਂਦੇ ਨੇ। ਅੱਗੇ ਕਹਿੰਦੇ ਵੀ ਡੇਰਾ ਸੱਚਾ ਸੌਦਾ ਦੇ ਗੁਰਮੀਤ ਰਾਮ ਰਹੀਮ ਸਿੰਘ ਦੇ ਕਰੋੜਾਂ ਰੁਪਏ ਦੀ ਜਾਇਦਾਦ, ਬਾਬੇ ਗੁਰਮੀਤ ਰਾਮ ਰਹੀਮ ਦੇ ਕੋਲ ਕਹਿੰਦੇ ਕਰੋੜਾਂ ਰੁਪਏ ਦੀ ਜਾਇਦਾਦ ਹੈ। ਅੱਗੇ ਇਹਨਾਂ ਨੇ ਲਿਖਿਆ, ਕਹਿੰਦੇ ਸੱਤਿਆ ਸਾਈਂ ਬਾਬੇ ਦੀ ਮੌਤ ਦੇ ਬਾਅਦ ਉਹਨਾਂ ਦੇ ਕਮਰੇ ਵਿੱਚੋਂ 98 ਕਿਲੋ ਸੋਨਾ 11 ਕਰੋੜ ਰੁਪਏ ਦੀ ਨਗਦੀ, ਕਹਿੰਦੇ 307 ਕਿਲੋ, ਯਾਨੀ 3 ਕੁਇੰਟਲ 7 ਕਿਲੋ ਚਾਂਦੀ ਬਰਾਮਦ ਹੋਈ ਹੈ। ਦੇਖ ਲਓ ਪਖੰਡੀਆਂ ਕੋਲੋਂ, ਹੈ ਨਾ, ਪਖੰਡੀਆਂ ਨੂੰ ਕਿੰਨਾ ਲੋਕ ਮਤਲਬ ਵੀ ਆਪਦਾ ਆਪ ਲੁਟਾਉਂਦੇ ਨੇ ਨਾ। ਕੋਈ ਸੋਨਾ ਚੜ੍ਹਾਉਂਦਾ, ਕੋਈ ਪੈਸਾ ਦਿੰਦਾ, ਕੋਈ ਚਾਂਦੀ ਚੜ੍ਹਾਉਂਦਾ। ਬੇਸ਼ਕੀਮਤੀ ਚੀਜ਼ਾਂ ਜਿਹੜੀਆਂ ਮਤਲਬ ਵੀ ਇਹਨਾਂ ਪਖੰਡੀਆਂ ਨੂੰ ਫਰੀ ਦੇ ਵਿੱਚ ਵੰਡ ਦਿੰਦੇ ਲੋਕ, ਐਡੇ ਮੂਰਖ ਹੁੰਦੇ ਨੇ। ਅਤੇ ਅੱਗੇ ਕਹਿੰਦੇ ਵੀ ਯੋਗ ਗੁਰੂ ਅਖਵਾਉਣ ਵਾਲੇ ਬਾਬੇ ਰਾਮਦੇਵ ਦੀ ਕੰਪਨੀ ਦਾ ਸਾਲਾਨਾ ਟਰਨਓਵਰ 10,000 ਕਰੋੜ ਤੋਂ ਵੀ ਵੱਧ ਦਾ ਹੋ ਚੁੱਕਿਆ ਹੈ। ਅੱਗੇ ਵੀ ਹੋਰ ਦੱਸਦੇ ਆ, ਕਹਿੰਦੇ ਵਧੀਆ ਲਿਖਿਆ ਨੇ ਲੇਖ ਲਿਖਣ ਵਾਲੇ ਨੇ। ਆਰਟ ਆਫ ਲਿਵਿੰਗ ਸੰਸਥਾ ਦੇ ਬਾਨੀ ਸ਼੍ਰੀ ਸ਼੍ਰੀ ਰਵੀ ਸ਼ੰਕਰ ਦੀਆਂ 151 ਦੇਸ਼ਾਂ ਵਿੱਚ ਬ੍ਰਾਂਚਾਂ ਹਨ, ਯਾਨੀ 150 ਦੇਸ਼ਾਂ ਤੋਂ ਵੀ ਉੱਤੇ ਇਹਨਾਂ ਦੀਆਂ ਬ੍ਰਾਂਚਾਂ ਹਨ। ਇਸ ਦੇ ਇਲਾਵਾ ਉਹਨਾਂ ਦੀ ਫਾਰਮੇਸੀ ਕੰਪਨੀ ਅਤੇ ਸਿਹਤ ਕੇਂਦਰ ਵੀ ਹਨ। ਇਸ ਹਿਸਾਬ ਨਾਲ ਉਹਨਾਂ ਦੀ ਕੁੱਲ ਜਾਇਦਾਦ ਅਰਬਾਂ ਰੁਪਏ ਵਿੱਚ ਹੈਗੇ ਨੇ। ਕਹਿੰਦੇ ਭਾਰਤ ਦੇ ਲੋਕ, ਜਿਹੜੇ ਭਾਰਤ ਦੇ ਲੋਕ ਹੈ ਨਾ, ਕਹਿੰਦੇ ਲੌਜਿਕ ਜਾਂ ਤਰਕ 'ਤੇ ਵਿਸ਼ਵਾਸ ਕਰਨ ਦੀ ਬਜਾਏ ਕਹਿੰਦੇ ਮੈਜਿਕ ਜਾਂ ਜਾਦੂ ਦੇ ਪਿੱਛੇ ਭੱਜਦੇ ਹਨ। ਬਾਕੀ ਸਹੀ ਗੱਲ ਹੈ, ਨਾ ਇਹ ਲੌਜਿਕ ਨਾਲ ਗੱਲ ਕਰਨੀ ਜਾਣਦੇ ਨੇ, ਨਾ ਤਰਕ ਨਾਲ ਗੱਲ ਕਰਨੀ ਜਾਣਦੇ ਨੇ। ਲੌਜਿਕ ਇੰਗਲਿਸ਼ ਦੇ ਵਿੱਚ ਕਹਿੰਦੇ, ਤਰਕ ਆਪਾਂ ਪੰਜਾਬੀ ਦੇ ਵਿੱਚ ਕਹਿ ਦਿੰਦੇ ਹਾਂ, ਗੱਲ ਇੱਕੋ ਹੀ ਹੈ। ਮੈਜਿਕ ਜਾਂ ਜਾਦੂ, ਮੈਜਿਕ ਇੰਗਲਿਸ਼ ਦੇ ਵਿੱਚ ਕਿਹਾ ਜਾਂਦਾ, ਜਾਦੂ ਪੰਜਾਬੀ ਦੇ ਵਿੱਚ ਕਿਹਾ ਜਾਂਦਾ। ਸੋ ਗੱਲ ਇੱਕ ਹੀ ਹੈ ਦੋਨਾਂ ਸ਼ਬਦਾਂ ਦੀ। ਕਹਿੰਦੇ ਵੀ ਲੌਜਿਕ ਨੂੰ ਛੱਡ ਕੇ ਮੈਜਿਕ ਦੇ ਪਿੱਛੇ ਭੱਜਦੇ ਨੇ ਅੱਜ ਕੱਲ੍ਹ ਲੋਕ, ਜਿਹੜੇ ਭਾਰਤ ਦੇ ਲੋਕ ਹਨ। ਇਹੀ ਵਜ੍ਹਾ ਹੈ ਕਿ ਪਿਛਲੇ ਕੁਝ ਸਾਲਾਂ ਤੋਂ ਇਸ ਦੇਸ਼ ਵਿੱਚ ਕਹਿੰਦੇ ਵਿਗਿਆਨ ਪੈਦਾ ਹੋਣ ਦੀ ਬਜਾਏ ਜੋਤਿਸ਼ਾਂ ਅਤੇ ਬਾਬਿਆਂ ਦੀ ਫਸਲ ਬੇਸ਼ੁਮਾਰ ਵਧੀ ਹੈ। ਕਹਿੰਦੇ ਬਾਬੇ ਬਹੁਤ ਵਧੇ ਨੇ, ਕਹਿੰਦੇ ਵਿਗਿਆਨ ਨਹੀਂ ਵਧਿਆ, ਗਿਆਨ ਅਤੇ ਵਿਗਿਆਨ ਨਹੀਂ ਵਧਿਆ, ਪਰ ਕਹਿੰਦੇ ਇਹ ਬਹੁਤ ਵਧੇ ਨੇ ਬਾਬੇ। ਬਾਬਾ ਗਿਰੀ ਦੇ ਇਸ ਕਾਰੋਬਾਰ ਨੂੰ ਕਹਿੰਦੇ ਹੱਲਾਸ਼ੇਰੀ ਦੇਣ ਵਿੱਚ ਸਰਕਾਰ ਨੇ ਵੀ ਕੋਈ ਕਸਰ ਬਾਕੀ ਨਹੀਂ ਛੱਡੀ। ਬਾਕੀ ਸਹੀ ਗੱਲ। ਸਾਡੇ ਦੇਸ਼ ਦੀ ਜਨਤਾ ਬਹੁਤ ਹੀ ਸਧਾਰਨ ਹੈ, ਪਰ ਸਾਡੇ ਦੇਸ਼ ਦੀ ਜਨਤਾ ਕਹਿੰਦੇ ਬਹੁਤ ਹੀ ਸਧਾਰਨ ਹੈ, ਪਰ ਘਰ ਵਿੱਚ ਭਾਵੇਂ ਦੋ ਡੰਗ ਦੀ ਰੋਟੀ ਨਸੀਬ ਨਾ ਹੋਵੇ, ਪਰ ਡੇਰਿਆਂ, ਧਾਰਮਿਕ ਸਥਾਨਾਂ ਵਿੱਚ ਖੁੱਲ੍ਹ ਕੇ ਚੜ੍ਹਾਵਾ ਚੜ੍ਹਾਉਣ ਵਿੱਚ ਉਹ ਪਿੱਛੇ ਨਹੀਂ ਹਟਦੇ। ਬਿਲਕੁਲ ਸਹੀ ਗੱਲ ਆ। ਆਪਦੇ ਘਰੇ ਭਾਵੇਂ ਆਟਾ ਨਾ ਹੋਵੇ ਅਤੇ ਡੇਰਿਆਂ 'ਚ ਜਾਂ ਹੋਰ ਧਾਰਮਿਕ ਸਥਾਨਾਂ ਜਾਂ ਹੋਰ ਜਿਹੜੇ ਪਖੰਡ ਦੇ ਧਾਰਮਿਕ ਸਥਾਨ ਬਣੇ ਹੋਏ ਨੇ, ਉਹਨਾਂ 'ਤੇ ਚੜ੍ਹਾਵਾ ਚੜ੍ਹਾਉਣੋਂ ਹਰ ਇੱਕ ਇਨਸਾਨ ਪਿੱਛੇ ਨਹੀਂ ਹਟਦਾ। ਪਿੰਡ ਸ਼ਹਿਰ ਤੋਂ ਚੰਦਾ ਉਗਰਾਹ ਕੇ ਕੋਈ ਵੀ ਧਾਰਮਿਕ ਜੱਗ ਜਾਂ ਪੂਜਾ ਪਾਠ ਕਰਵਾ ਕੇ ਬਾਬਾ ਜੀ ਇੱਕ ਪਹੁੰਚੇ ਹੋਏ ਸੰਤ ਦਾ ਪ੍ਰਮਾਣ ਪੱਤਰ ਹਾਸਲ ਕਰ ਲੈਂਦੇ ਹਨ ਕਹਿੰਦੇ। ਵਾਕਈ ਸਹੀ ਗੱਲ ਹੈ। ਹੁਣ ਬਾਬਾ ਬਣਨ ਦੇ ਲਈ ਕਹਿੰਦੇ ਗੇਰੂਆ ਕੱਪੜੇ ਪਾਉਣ ਦੀ ਲੋੜ ਨਹੀਂ ਹੈ, ਭਗਵਾਂ ਪਾਉਣ ਦੀ ਲੋੜ ਨਹੀਂ ਹੈ। ਤੇ ਕਹਿੰਦੇ ਹੁਣ ਬਾਬਾ ਬਣਨ ਦੇ ਲਈ ਗੇਰੂਆ ਕੱਪੜੇ, ਭਗਵੇਂ ਕੱਪੜੇ ਪਾਉਣ ਦੀ ਲੋੜ ਨਹੀਂ ਹੈ। ਹੁਣ ਤਾਂ ਕਹਿੰਦੇ ਸੂਟ ਬੂਟ ਅਤੇ ਟਾਈ ਪਾ ਕੇ ਵੀ ਬਾਬਾ ਬਣਿਆ ਜਾ ਸਕਦਾ ਹੈ। ਮਾਡਰਨ ਭੋਲੇ ਬਾਬੇ ਨੇ ਕਰੋੜਾਂ ਰੁਪਏ ਦੀ ਜਾਇਦਾਦ ਜੋੜ ਲਈ ਹੈ। ਉੱਤਰ ਪ੍ਰਦੇਸ਼ ਵਿੱਚ ਉਸ ਦੇ ਲਗਭਗ 25 ਆਸ਼ਰਮ ਹਨ। ਇਸ ਦੇ ਨਾਲ ਨਾਲ ਕਿੰਨੀਆਂ ਹੀ ਲਗਜ਼ਰੀ ਕਾਰਾਂ ਦਾ ਕਾਫਲਾ ਵੀ ਉਸ ਮਾਡਰਨ ਬਾਬੇ ਕੋਲ ਹੁੰਦਾ ਹੈ। ਨਾਲ ਹੀ ਕਹਿੰਦੇ ਸੇਵਾ ਵਿੱਚ ਸੈਂਕੜੇ ਸੇਵਾਦਾਰ ਤਾਇਨਾਤ ਰਹਿੰਦੇ ਹਨ। ਵਿਗਿਆਨ ਅਤੇ ਤਕਨੀਕ ਦੇ ਜ਼ਮਾਨੇ ਵਿੱਚ ਬਾਬੇ ਵੀ ਹਾਈਜੈਕ ਹੋ ਗਏ ਹਨ। ਬਾਬੇ ਵੀ ਕਹਿੰਦੇ ਹਾਈਜੈਕ ਹੋ ਗਏ। ਉਹਨਾਂ ਦੇ ਨਾਂ ਹੁਣ ਲੈਪਟਾਪ ਬਾਬਾ, ਮੋਬਾਇਲ ਬਾਬਾ, ਇੰਟਰਨੈਟ ਬਾਬਾ ਆਦਿ ਹੋ ਗਏ ਹਨ। ਹੁਣ ਇਹ ਬਾਬੇ ਜੰਗਲ ਦੇ ਵਿੱਚ ਕਹਿੰਦੇ ਸੁੰਨਸਾਨ ਵਿੱਚ ਨਹੀਂ, ਸਗੋਂ ਆਲੀਸ਼ਾਨ ਆਸ਼ਰਮਾਂ ਵਿੱਚ ਰਹਿ ਕੇ ਔਖੀ ਕਠਿਨ ਸਾਧਨਾ ਵਿੱਚ ਲੀਨ ਰਹਿੰਦੇ ਹਨ। ਉਹ ਸਾਧਨਾ ਤਾਂ ਕਿਹੜੀ ਕਰਦੇ ਨੇ ਹੁਣ? ਉਹ ਤਾਂ ਪਹਿਲਾਂ ਜਿਹੜੇ ਜੰਗਲਾਂ 'ਚ ਸੀਗੇ ਸਾਧ ਵਿਚਾਰੇ ਸਦਗੀਰੀ ਕਰਦੇ ਹੁੰਦੇ ਸੀਗੇ ਨਾ। ਹੁਣ ਕਿਹੜੇ, ਹੁਣ ਤਾਂ ਆਲੀਸ਼ਾਨ ਕੋਠੀਆਂ ਵਿੱਚ ਰਹਿੰਦੇ ਹਨ। ਅੱਜ ਕੱਲ੍ਹ ਕਹਿੰਦੇ ਸਤਸੰਗ ਉਸੇ ਸੰਤ ਦਾ ਠੀਕ ਮੰਨਿਆ ਜਾਂਦਾ ਹੈ ਜਿਸ ਦੇ ਪੰਡਾਲ ਵਿੱਚ ਜਲੇਬੀ ਅਤੇ ਅਦਰਕ ਵਾਲੀ ਚਾਹ ਮਿਲਦੀ ਹੋਵੇ। ਇਸ ਗੱਲ ਦਾ ਧਿਆਨ ਵੀ ਰੱਖਿਆ ਜਾਵੇ ਕਿ ਭਗਤਾਂ ਨੂੰ ਕਥਾ ਪ੍ਰਵਚਨ ਸੁਣਨ ਵਿੱਚ ਕੋਈ ਦਿੱਕਤ ਨਾ ਹੋਵੇ। ਖਰਚ ਦੀ ਕਹਿੰਦੇ ਫਿਕਰ ਨਹੀਂ ਕਰਨੀ। ਭਗਤ ਕਹਿੰਦੇ ਚੜ੍ਹਾਵਾ ਚੜ੍ਹਾਉਣ ਦੇ ਸਮੇਂ ਪੋਹਾ, ਜਲੇਬੀ, ਚਾਹ ਦੀ ਪੇਮੈਂਟ ਦੇ ਨਾਲ ਨਾਲ ਕਹਿੰਦੇ ਆਪਣੇ ਹਿੱਸੇ ਦਾ ਪੁੰਨਦਾਨ ਕਰਨ ਵਿੱਚ ਪਿੱਛੇ ਨਹੀਂ ਹਟਦੇ। ਬਾਕੀ ਸਹੀ ਗੱਲ ਹੈ, ਫਿਰ ਉੱਥੇ ਉਹ ਭਾਵੇਂ ਜਲੇਬੀਆਂ ਦੇ ਭੰਡਾਰੇ ਲਾਵੇ, ਭਾਵੇਂ ਕੁਛ ਮਰਜ਼ੀ ਕਰੇ, ਉਹ ਤਾਂ ਜਨਤਾ ਨੇ ਕਰਨਾ ਨਾ, ਜਨਤਾ ਨੇ ਚੜ੍ਹਾਵਾ ਚੜ੍ਹਾਉਣਾ। ਵਾਕਈ ਸਹੀ ਗੱਲ ਹੈ ਨਾ, ਉਹ ਫਿਰ ਕਿਉਂ ਖਰਚ ਦੀ ਚਿੰਤਾ ਕਰਦਾ। ਸਰਕਾਰ ਬਾਬਾਗਿਰੀ ਦੇ ਇਸ ਧੰਦੇ ਨੂੰ ਉਤਸ਼ਾਹਿਤ ਕਰਨ ਦੇ ਲਈ ਸਕੂਲਾਂ ਕਾਲਜਾਂ ਵਿੱਚ ਇਸ ਦੇ ਲਈ ਕੋਰਸ ਸ਼ਾਮਲ।
ਕੋਰਸ ਸ਼ਾਮਲ ਸ਼ੁਰੂ ਕਰਨ ਦੀ ਯੋਜਨਾ ਬਣਾ ਰਹੀ ਹੈ। ਜੇਲ੍ਹ ਵਿੱਚ ਬੰਦ ਕਹਿੰਦੇ ਬਾਬਿਆਂ ਤੋਂ ਉਹਨਾਂ ਦੇ ਤਜਰਬਿਆਂ ਦਾ ਲਾਭ ਲੈ ਕੇ ਇਹਨਾਂ ਵਿਸ਼ਿਆਂ ਦਾ ਸਿਲੇਬਸ ਤਿਆਰ ਕਰਵਾਉਣ ਉੱਤੇ ਵਿਚਾਰ ਚੱਲ ਰਿਹਾ ਹੈ। ਲੋਕ ਹਿੱਤ ਵਿੱਚ ਇਹ ਮੰਗ ਕਰਦੇ ਹਾਂ ਕਿ ਭੋਲੇ ਭਾਲੇ ਅਗਿਆਨੀ ਪਿੱਛ ਲੱਗ ਲੋਕਾਂ ਆਦਿ ਨੂੰ ਬਾਬਿਆਂ ਦੇ ਇਸ ਚੁੰਗਲ ਵਿੱਚੋਂ ਕੱਢ ਕੇ ਉਹਨਾਂ ਦੇ ਜੀਵਨ ਦੀਆਂ ਸਮੱਸਿਆਵਾਂ ਅਤੇ ਅਸਲ ਕਾਰਨਾਂ ਬਾਰੇ ਸੁਚੇਤ ਕੀਤਾ ਜਾਵੇ, ਤਾਂ ਜੋ ਇਹਨਾਂ ਡੇਰਿਆਂ ਵਿੱਚ ਉਹਨਾਂ ਦੀ ਹੋ ਰਹੀ ਲੁੱਟ ਤੋਂ ਉਹਨਾਂ ਨੂੰ ਨਿਜਾਤ ਦਵਾਈ ਜਾ ਸਕੇ। ਠੀਕ ਹੈ, ਸਹੀ ਗੱਲ ਹੈ। ਅਤੇ ਪਰ ਲੋਕ ਨਹੀਂ ਹਟਦੇ, ਲੋਕ ਨਾ ਪਖੰਡ ਪਿੱਛੇ ਬਾਹਲਾ ਲੱਗਦੇ ਨੇ, ਵਿਗਿਆਨ ਸੋਚ ਨਹੀਂ ਰੱਖਦੇ। ਜਿਹੜਾ ਕੋਈ ਵਿਗਿਆਨਕ ਸੋਚ ਰੱਖਦਾ, ਉਹਨੂੰ ਚੰਗਾ ਨਹੀਂ ਸਮਝਦੇ ਲੋਕ, ਉਹਨੂੰ ਕਹਿਣਗੇ ਵੀ ਇਹ ਤਾਂ ਭਕਾਈ ਮਾਰੀ ਜਾਂਦਾ। ਪਰ ਜਿੱਥੇ ਕਹਿੰਦੇ ਵੀ ਬਾਬੇ ਕੋਲ ਸ਼ਕਤੀ ਹੈ, ਬਾਬੇ ਕੋਲ ਉਹ ਬਹੁਤ ਕੁਛ ਹੈ, ਇਹ ਇੱਕ ਗੱਲ ਨਹੀਂ ਲੋਕ ਸੋਚਦੇ ਵੀ ਜਿਹੜੇ ਬਾਬੇ ਨੂੰ ਸ਼ਕਤੀਵਾਨ ਮੰਨਿਆ ਜਾਂਦਾ ਵੀ ਬਾਬੇ ਕੋਲ ਬਹੁਤ ਕੁਛ ਹੈ, ਬਾਬਾ ਸ਼ਕਤੀ ਵਾਲਾ, ਬਾਬਾ ਉਹ ਬਾਬੇ ਦੀ ਚੜ੍ਹਾਈ ਹੈ ਬਾਬੇ ਦੀ, ਪਰ ਇਹ ਨਹੀਂ ਸੋਚਦੇ ਵੀ ਜਦੋਂ ਬਾਬੇ ਨੂੰ ਕੋਈ ਤਕਲੀਫ ਹੋ ਜਾਂਦੀ, ਬਾਬਾ ਤਾਂ ਫਿਰ ਡਾਕਟਰਾਂ ਕੋਲ ਹੀ ਭੱਜਦਾ, ਫਿਰ ਉਦੋਂ ਆਪਦੀ ਸ਼ਕਤੀ ਨਾਲ ਉਹ ਕਿਉਂ ਨਹੀਂ ਕੁਛ ਕਰ ਸਕਦਾ। ਸੋ ਕਿਤੇ ਕੁਛ ਨਹੀਂ ਹੈ, ਸਾਰਾ ਪਖੰਡ ਹੀ ਹੁੰਦਾ ਲੋਕਾਂ ਨੂੰ ਲੁੱਟਣ ਦੇ ਵਿੱਚ, ਲੋਕਾਂ ਨੂੰ ਮੂਰਖ ਬਣਾਉਣ ਦੇ ਵਿੱਚ। ਲੋਕਾਂ ਨੂੰ ਮੂਰਖ ਬਣਾ ਕੇ ਲੋਕਾਂ ਨੂੰ ਲੁੱਟਿਆ ਜਾਂਦਾ ਮਗਰ ਲਾ ਕੇ, ਪਿੱਛੇ ਲੱਗ ਇਹਦੇ ਵਿੱਚ ਲਿਖਿਆ ਨਾ, ਪਿੱਛ ਲੱਗ ਅੰਧ ਵਿਸ਼ਵਾਸੀ। ਕਿਸੇ ਗੱਲ 'ਤੇ ਅੱਖਾਂ, ਮਤਲਬ ਵੀ ਦਿਮਾਗ ਨੂੰ ਖੋਲ੍ਹ ਕੇ ਵਰਤਣ ਦੀ ਬਜਾਏ ਅੱਖਾਂ ਬੰਦ ਕਰਕੇ ਵਿਸ਼ਵਾਸ ਕਰ ਲੈਣਾ, ਉਹਨੂੰ ਅੰਧ ਵਿਸ਼ਵਾਸ ਕਿਹਾ ਜਾਂਦਾ। ਅਤੇ ਲੋਕ ਅੰਧ ਵਿਸ਼ਵਾਸੀ ਹੋ ਕੇ ਪਿੱਛੇ ਲੱਗ ਕੇ ਇਹਨਾਂ ਪਖੰਡੀਆਂ ਮਗਰ ਲੱਗ ਜਾਂਦੇ ਨੇ ਅਤੇ ਆਪਦੀ ਲੁੱਟ ਕਰਾਉਂਦੇ ਨੇ। ਜਿਹੜੇ ਲੋਕ ਵਿਗਿਆਨ ਨੂੰ ਮੰਨਦੇ ਆ, ਵਿਗਿਆਨ ਨੂੰ ਸਮਝਦੇ ਆ, ਉਹ ਲੋਕ ਇਹਨਾਂ ਢੋਂਗੀਆਂ ਮਗਰ, ਇਹਨਾਂ ਪਖੰਡੀਆਂ ਮਗਰ ਨਹੀਂ ਲੱਗਦੇ। ਵੈਸੇ ਇਹ ਪਖੰਡ ਤੋਂ ਬਿਨਾਂ ਕੁਛ ਵੀ ਨਹੀਂ। ਜਿਹੜੇ ਦੇਸ਼ ਸਾਡੇ ਤੋਂ ਪਿੱਛੋਂ ਆਜ਼ਾਦ ਹੋਏ, ਜਿਹੜੇ ਇਹਨਾਂ ਚੀਜ਼ਾਂ ਨੂੰ ਨਹੀਂ ਮੰਨਦੇ, ਸਾਡੇ ਨਾਲੋਂ ਅੱਗੇ ਟੱਪ ਗਏ 50 ਸਾਲ। ਚਾਈਨਾ ਸਾਡਾ ਗੁਆਂਢੀ ਦੇਸ਼ ਹੈ। ਅਸੀਂ 1947 ਦੇ ਵਿੱਚ ਆਜ਼ਾਦ ਹੋਏ ਹਾਂ, ਉਹ ਇੱਕ ਸਾਲ ਸਾਡੇ ਨਾਲੋਂ ਬਾਅਦ ਆਜ਼ਾਦ ਹੋਇਆ, ਉਹ ਵੀ ਗੁਲਾਮ ਹੀ ਸੀ ਅੰਗਰੇਜ਼ਾਂ ਦਾ। ਅਤੇ ਅੱਜ ਉਹ ਸਾਡੇ ਨਾਲੋਂ ਐਡਵਾਂਸ 50 ਸਾਲ ਅੱਗੇ ਜਿਉਂ ਰਿਹਾ, ਕਿਉਂਕਿ ਉੱਥੇ ਇਹ ਪਖੰਡਵਾਦ ਹੈ ਨਹੀਂ। ਉਹ ਕਿਸੇ ਪਖੰਡ ਨੂੰ ਨਹੀਂ ਮੰਨਦੇ, ਉਹ ਮਿਹਨਤੀ ਲੋਕ ਨੇ, ਉਹ ਆਪਣੇ ਦਿਮਾਗ ਨਾਲ ਚੱਲਦੇ ਨੇ, ਆਪਣੇ ਦਿਮਾਗ ਤੋਂ ਕੰਮ ਲੈਂਦੇ ਨੇ। ਅਤੇ ਅਸੀਂ ਇਹਨਾਂ ਬਾਬਿਆਂ ਮਗਰ ਲੱਗ ਕੇ ਬਾਬਿਆਂ ਦੇ ਦਿਮਾਗ ਨਾਲ ਚੱਲਦੇ ਹਾਂ, ਜਿਵੇਂ ਬਾਬੇ ਸਾਨੂੰ ਚਲਾਉਂਦੇ ਨੇ, ਸਾਡੇ ਦਿਮਾਗ ਨੂੰ ਸੰਗਲ ਲਾ ਲੈਂਦੇ ਬਾਬੇ, ਸਾਡੇ ਦਿਮਾਗ ਨੂੰ ਉਹਦੇ ਵੱਸ ਕਰ ਲੈਂਦੇ, ਫਿਰ ਉਹ ਜਿਵੇਂ ਚਲਾਉਂਦੇ ਅਸੀਂ ਉਵੇਂ ਚੱਲਦੇ ਹਾਂ। ਸੋ ਪਖੰਡਵਾਦ ਤੋਂ ਦੂਰ ਰਹਿਣਾ ਚਾਹੀਦਾ ਜੀ, ਬਾਬਾ ਗਿਰੀ ਦੇ ਮਗਰ ਨਹੀਂ ਲੱਗਣਾ ਚਾਹੀਦਾ, ਨਾ ਹੀ ਆਪਣੀ ਲੁੱਟ ਕਰਾਉਣੀ ਚਾਹੀਦੀ ਇਹਨਾਂ ਮਗਰ ਲੱਗ ਕੇ। ਸੋ thank you, ਧੰਨ।